ਇੱਥੇ ਦੋ ਲੜਕੀਆਂ ਜਿਹੜੀਆਂ ਆਪਸ ਵਿੱਚ ਪਿਆਰ ਕਰਦੀਆਂ ਸਨ ਤੇ ਘਰੋਂ ਦੌੜ ਗਈਆਂ ਨੇ। ਜਿਹੜੀ ਲੜਕੀ ਦੇ ਘਰ ਖੜੇ ਆ, ਇਸ ਲੜਕੀ ਦਾ ਜਿਹੜਾ ਵਿਆਹ ਵਾ ਉਹ ਚੌਵੀ ਤਰੀਕ ਨੂੰ ਪਰਿਵਾਰ ਵੱਲੋਂ ਮਿੱਥਿਆ ਗਿਆ ਸੀ, ਲੇਕਿਨ ਜਿਹੜੀਆਂ ਉਹ ਆਸਾਂ ਮੁਰਾਦਾਂ ਜਿਹੜੀਆਂ ਪਰਿਵਾਰ ਦੀਆਂ ਜਿਹੜੀਆਂ ਧਰੀਆਂ ਧਰੀਆਂ ਰਹਿ ਗਈਆਂ। ਜਿਹੜੀ ਕੁੜੀ ਆ ਆਪਣੀ ਦੋਸਤ ਮਿੱਤਰ ਨਾਲ ਜਿਹੜੀ ਘਰੋਂ ਫਰਾਰ ਹੋ ਚੁੱਕੀ ਆ।
ਇਹ ਜਿਹੜੀ ਕੁੜੀ ਦੇ ਨਾਲ ਭੱਜੀ, ਇਹ ਕੁੜੀ ਆਂਦੀ ਮੈਂ ਤਾਂ ਵਿਆਹ ਨਹੀਂ ਹੋਣ ਦੇਣਾ, ਦੋ ਮਹੀਨੇ ਪਹਿਲਾਂ ਧਮਕੀ ਲਾਈ। ਅਸੀਂ ਕਿਹਾ ਵੀ ਅਸੀਂ ਕਰਨਾ ਵਿਆਹ, ਇਹਨੇ ਤਰੀਕ ਤੇ ਲਿਆਣ ਕੇ ਸਾਨੂੰ ਮਾਰਤਾ। ਇਹ ਭੱਜਦੀ ਆ ਚੌਵੀ ਤਰੀਕ ਤੇ, ਪੰਜੀ ਤੇ ਅਸੀਂ ਚੂੜੀਆਂ ਪਾਉਣੀਆਂ ਸੀ ਇਹਨੂੰ। ਚੌਵੀ ਤਰੀਕ ਤੇ ਭਜਾ ਕੇ ਖੜਦੀ ਹੈ ਦਸ ਵਜੇ। ਸਾਨੂੰ ਦੱਸਿਆ ਵਾ ਕਿ ਸਾਡੀ ਕੁੜੀ ਤੇ ਇਹਦੇ ਕੁੜੀ ਨੇ ਵਿਆਹ ਕਰਾਉਣਾ ਵਾ ਦੋਵਾਂ ਨੇ। ਥਾਣੇ ਚੌਵੀ ਤਰੀਕ ਤੇ ਦਰਖਾਸਤ ਦਿੱਤੀ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕੀ ਆਂਦੇ ਕੀ?
ਉਹ ਆਂਦੇ ਅਸੀਂ ਇਹ ਮੈਡਲ 'ਚ ਆ ਨਹੀਂ ਸਕਦੇ, ਇਹ ਮੈਡਲ ਤੁਹਾਡਾ ਹੀ ਹੈ, ਤੁਸੀਂ ਲੱਭੋ।
ਤਰਨਤਾਰਨ ਦੇ ਮੁਰਾਦਪੁਰਾ ਮੁਹੱਲੇ ਖੜੇ ਆ, ਜਿੱਥੇ ਇੱਕ ਅਜੀਬੋ ਗਰੀਬ ਜਿਹੜੀ ਆ ਜਿਹੜੀ ਕਹਾਣੀ ਸਾਹਮਣੇ ਆ ਰਹੀ ਆ। ਇੱਥੇ ਦੋ ਲੜਕੀਆਂ ਜਿਹੜੀਆਂ ਆਪਸ ਵਿੱਚ ਪਿਆਰ ਕਰਦੀਆਂ ਸਨ ਤੇ ਘਰੋਂ ਦੌੜ ਗਈਆਂ ਨੇ। ਜਿਹੜੀ ਲੜਕੀ ਦੇ ਘਰ ਖੜੇ ਆ, ਇਸ ਲੜਕੀ ਦਾ ਜਿਹੜਾ ਵਿਆਹ ਵਾ ਉਹ ਚੌਵੀ ਤਰੀਕ ਨੂੰ ਪਰਿਵਾਰ ਵੱਲੋਂ ਮਿੱਥਿਆ ਗਿਆ ਸੀ, ਲੇਕਿਨ ਜਿਹੜੀਆਂ ਉਹ ਆਸਾਂ ਮੁਰਾਦਾਂ ਜਿਹੜੀਆਂ ਪਰਿਵਾਰ ਦੀਆਂ ਜਿਹੜੀਆਂ ਧਰੀਆਂ ਧਰੀਆਂ ਰਹਿ ਗਈਆਂ। ਜਿਹੜੀ ਕੁੜੀ ਆ ਆਪਣੀ ਦੋਸਤ ਮਿੱਤਰ ਨਾਲ ਜਿਹੜੀ ਘਰੋਂ ਫਰਾਰ ਹੋ ਚੁੱਕੀ ਆ। ਇਸ ਟਾਈਮ ਤੇ ਅਸੀਂ ਘਰ ਦੇ ਮੌਜੂਦ ਆ। ਜਿਸ ਲੜਕੀ ਦਾ ਵਿਆਹ ਸੀ, ਉਸ ਲੜਕੀ ਦਾ ਜਿਹੜਾ ਦਾਜ ਜਿਹੜਾ ਉਹਨੂੰ ਜਿਹੜਾ ਕੁੜੀ ਨੂੰ ਦੇਣਾ ਸੀ, ਕਿਉਂਕਿ ਚੌਵੀ ਤਰੀਕ ਨੂੰ ਵਿਆਹ ਸੀ, ਪਰਿਵਾਰ ਵੱਲੋਂ ਰੀਝਾਂ ਪ੍ਰੀਤਾਂ ਕਰੀਆਂ ਜਾਣ ਸੀ। ਇਹ ਵੇਖ ਸਕਦੇ ਹੋ, ਇਹ ਪੇਟੀ ਜਿਹੜੀ ਆ ਇਸ ਬੇਟੀ ਦੇ ਜਿਹੜਾ ਜਿਹੜੀ ਕੁੜੀ ਘਰੋਂ ਭੱਜ ਗਈ ਆ, ਇਹਦੇ ਵਿਆਹ ਦੇ ਦੇਣੀ ਸੀ, ਲੇਕਿਨ ਉਹ ਕੁੜੀ ਜਿਹੜੀ ਭੱਜਣ ਤੋਂ ਬਾਅਦ ਇਹ ਸਮਾਨ ਉੱਧਰ ਉੱਧਰ ਪਿਆ ਵਾ। ਇੱਕ ਵਾਸ਼ਿੰਗ ਮਸ਼ੀਨ ਪਈ ਆ ਜਿਹੜੀ ਇਹ ਵੀ ਬੇਟੀ ਦੇ ਵਿਆਹ ਦੇ ਦੇਣੀ ਸੀ। ਜਿਹੜਾ ਕੁਛ ਗਹਿਣਾ ਗੱਟਾ ਜਿਹੜਾ ਪਾਇਆ ਸੀ ਉਹ ਬੇਟੀ ਨਾਲ ਲੈ ਕੇ ਚਲ ਗਈ ਆ, ਤੇ ਜਿਹੜਾ ਜਿਹੜਾ ਪੈਸੇ ਨਗਦੀ ਸੀ ਉਹ ਵੀ ਲੈ ਕੇ, ਕੁਛ ਸਮਾਨ ਜਿਹੜਾ ਪਰਿਵਾਰ ਨੇ ਹੋਰ ਖਰੀਦਣਾ ਸੀ ਹਲੇ ਕਿਆ, ਕਿਉਂਕਿ ਹਰ ਇੱਕ ਮਾਂ ਪਿਓ ਦੀ ਇਹ ਅ, ਰੀਝ ਹੁੰਦੀ ਆ ਵੀ ਜਦੋਂ ਉਹਦੀ ਧੀ ਘਰੋਂ ਜਾਂਦੀ ਆ ਤਾਂ ਉਹਨੂੰ ਕੁਛ ਨਾ ਕੁਛ ਦੇ ਕੇ ਤੁਰ ਜਾਵੇ। ਜੋ ਵੀ ਦਾਜ ਉਹ ਆਪਣੀ ਹੈਸੀਅਤ ਮੁਤਾਬਕ ਜਿਹੜਾ ਬਣਦਾ ਉਹਨੂੰ ਦਾਜ ਜਿਹੜਾ ਦੇ ਕੇ ਜਾਣਾ ਪੈਂਦਾ ਵਾ। ਤਾਂ ਪਰਿਵਾਰ ਵੱਲੋਂ ਜਿਹੜਾ ਵਾ ਇਹ ਆਰੋਪ ਲਗਾਇਆ ਜਾ ਰਿਹਾ ਕਿ ਦੂਸਰੀ ਲੜਕੀ ਜਿਹੜੀ ਭਜਾ ਕੇ ਲੈ ਗਈ ਆ, ਉਸ ਕੁੜੀ ਦੇ ਕਰਕੇ ਜੇ ਸਾਡੇ ਆਹ ਘਰ ਜਿਹੜਾ ਬਰਬਾਦ ਹੋ ਗਿਆ ਵਾ। ਜਿਹੜੇ ਕੁੜੀ ਦੇ ਅਹ ਦੱਸਦੇ ਪਏ ਜਿਸ ਦਿਨ ਕੁੜੀ ਦੀਆਂ ਚੂੜੀਆਂ ਚੜ੍ਹਨੀਆਂ ਸੀ, ਉਸੇ ਦਿਨ ਕੁੜੀ ਜਿਹੜੀ ਆ ਚੌਵੀ ਤਰੀਕ ਦੀ ਜਿਹੜੀ ਆ ਆੜੀ ਦਸੰਬਰ ਲੰਘ ਗਈ, ਉਸ ਦਿਨ ਤੋਂ ਕੁੜੀ ਜਿਹੜੀ ਫਰਾਰ ਹੋ ਗਈ ਆ ਤੇ ਹਾਲੇ ਤੱਕ ਵਾਪਸ ਨਹੀਂ ਆਈ। ਪੁਲਿਸ ਕੋਲ ਬਾਰ-ਬਾਰ ਦਰਖਾਸਤ ਦਿੱਤੀ ਆ, ਪਹੁੰਚ ਕੀਤੀ ਆ, ਲੇਕਿਨ ਹਾਲੇ ਤੱਕ ਪੁਲਿਸ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ, ਕਿਉਂਕਿ ਇਹ ਅਜੀਬੋ ਗਰੀਬ ਮਾਮਲਾ, ਦੋਨੋਂ ਕੁੜੀਆਂ ਬਾਲਗ ਨੇ, ਇਸ ਕਰਕੇ ਹਾਲੇ ਤੱਕ ਜਿਹੜੀ ਕਾਨੂੰਨ ਵੱਲੋਂ ਵੀ ਕੋਈ ਜਿਹੜਾ ਇਹਨਾਂ ਦਾ ਸਹਾਇਤਾ ਨਹੀਂ ਦਿੱਤੀ ਗਈ। ਲੇਕਿਨ ਇਸ ਅ, ਅਜੀਬੋ ਗਰੀਬ ਘਟਨਾ ਨਾਲ ਪੂਰੇ ਚਰਚਾ ਦਾ ਵਿਸ਼ਾ ਬਣਿਆ ਪਿਆ ਵੀ ਆਖਰ ਇਸ ਕਿਉਂ ਨੌਬਤ ਆ ਗਈ ਆ ਵੀ ਜਿਹੜੇ ਲੜਕੀਆਂ ਵਾ ਘਰੋਂ ਨਿਕਲ ਗਈਆਂ ਵਾ। ਅਸੀਂ ਜਿਹੜੀ ਲੜਕੀ ਆ ਉਹਦੀ ਮਾਤਾ ਜੀ, ਉਹਦੀ ਮਾਮੀ ਜੀ ਨਾਲ ਜ਼ਰੂਰ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ ਵੀ ਆਖਰ ਕੀ ਕਹਿਣਾ ਚਾਹੁੰਦੇ ਆ, ਵੀ ਆਖਰ ਕੀ ਕਾਰਨ ਸੀ ਵੀ ਇਸ ਲੜਕੀ ਨੂੰ ਘਰੋਂ ਭੱਜਣਾ ਪਿਆ ਦੂਸਰੀ ਲੜਕੀ ਨਾਲ, ਜਾਂ ਹੁਣ ਵਿੱਚ ਜਿਹੜਾ ਸਹੁਰੇ ਪਰਿਵਾਰ ਜਿਹੜੀ ਕੁੜੀ ਜਿੱਥੇ ਵਿਆਹ ਹੋਣਾ ਸੀ ਉਸ ਪਰਿਵਾਰ ਨਾਲ ਹੁਣ ਕੀ ਬੀਤੀ ਆ, ਜਾਂ ਉਹਨਾਂ ਕੀ ਨਾ ਕਰਦੀ ਆ, ਕਿ ਜਾਂ ਹਜੇ ਵੀ ਵਿਆਹ ਮਿੱਥਿਆ ਪਿਆ ਵਾ। ਅਗਰ ਕੁੜੀ ਸਮੇਂ ਸਿਰ ਵਾਪਸ ਆ ਜਾਂਦੀ, ਕੀ ਉਹਦਾ ਵਿਆਹ ਦੁਬਾਰਾ ਕੀਤਾ ਜਾਏਗਾ ਕਿ ਨਹੀਂ ਕੀਤਾ ਜਾਏਗਾ? ਇਹ ਸਾਰੀਆਂ ਗੱਲਾਂ ਅਸੀਂ ਉਹਨਾਂ ਦੇ ਪਰਿਵਾਰ ਨਾਲ ਗੱਲਬਾਤ ਕਰਦੇ ਹਾਂ। ਆਓ ਕਰਦੇ ਹਾਂ ਗੱਲਬਾਤ ਲੜਕੀ ਜਿਹੜੀ ਫਰਾਰ ਹੋ ਚੁੱਕੀ ਆ, ਜਿਹੜੀ ਆਪਣੀ ਦੋਸਤ ਮਿੱਤਰ ਨਾਲ ਜਿਹੜੀ ਚਲ ਗਈ ਆ, ਉਸ ਦੀ ਮਾਤਾ ਨਾਲ ਤੇ ਉਹਦੀ ਮਾਮੀ ਜੀ ਨਾਲ। ਤਾਂ ਸਾਡੇ ਨਾਲ ਉਸ ਲੜਕੀ ਦੇ ਮਾਤਾ ਜੀ ਮੌਜੂਦ ਨੇ, ਜਿਹੜੀ ਘਰੋਂ ਉਹਦਾ ਵਿਆਹ ਸੀ ਤੇ ਘਰੋਂ ਕਿਸ ਹੋਰ ਲੜਕੀ ਨਾਲ ਦੌੜ ਗਈ ਆ। ਆਪਾਂ ਗੱਲਬਾਤ ਕਰਨੀ, ਆਖਰ ਮਾਮਲਾ ਕੀ ਹੈ। ਮਾਤਾ ਜੀ, ਕੀ ਬੇਟੀ ਤੁਹਾਡੀ ਦਾ ਨਾਂ ਸੀ ਤੇ ਕੀ ਸਾਰਾ ਮਾਮਲਾ ਕੀ ਹੋਇਆ, ਕਿਸ ਤਰ੍ਹਾਂ ਤੁਹਾਨੂੰ ਕੀ ਲੱਗਦਾ ਜਿਹੜੀ ਕੁੜੀ ਤੁਹਾਡੀ ਘਰੋਂ ਗਈ ਆ, ਕਿਉਂ ਗਈ ਆ?
ਉਹ ਸਾਰਾ ਕੁੜੀ ਆਂਦੀ ਵੀ ਮੈਂ, ਸਾਨੂੰ ਨਹੀਂ ਉਹਨੇ ਕੋਈ ਗੱਲ ਦੱਸੀ, ਗੁਪਤ ਰੱਖੀ ਗੱਲ।
ਹੂੰ
ਗੱਲ ਇਹ ਜਿਹੜੀ ਕੁੜੀ ਦੇ ਨਾਲ ਭੱਜੀ ਇਹ ਕੁੜੀ ਆਂਦੀ ਮੈਂ ਤਾਂ ਵਿਆਹ ਨਹੀਂ ਹੋਣ ਦੇਣਾ, ਦੋ ਮਹੀਨੇ ਪਹਿਲਾਂ ਧਮਕੀ ਲਾਈ ਸੀ। ਅਸੀਂ ਕਿਹਾ ਵੀ ਅਸੀਂ ਕਰਨਾ ਵਿਆਹ।
ਹੂੰ।
ਇਹਨੇ ਤਰੀਕ ਤੇ ਲਿਆਣ ਕੇ ਸਾਨੂੰ ਮਾਰਤਾ।
ਤੁਹਾਡੀ ਬੇਟੀ ਦੀ ਉਮਰ ਕਿੰਨੀ ਕੁ ਆ ਤੇ ਕ- ਕਦੋਂ ਘਰੋਂ ਜਾਂਦੀ ਆ, ਤੁਹਾਨੂੰ ਕਦੋਂ ਪਤਾ ਲੱਗਦਾ ਹੈ? ਉਮਰ ਕਿੰਨੀ ਦੀ ਪਹਿਲਾਂ?
ਉਮਰ ਇਹਦੀ ਉੱਨੀ ਸਾਲ ਹੈ, ਉੱਨੀ ਸਾਲ ਚੜਿਆ ਵਾ।
ਅੱਛਾ।
ਇਹ ਭੱਜਦੀ ਆ ਚੌਵੀ ਤਰੀਕ ਤੇ, ਪੰਜੀ ਤੇ ਅਸੀਂ ਚੂੜੀਆਂ ਪਾਉਣੀਆਂ ਸੀ ਇਹਨੂੰ। ਚੌਵੀ ਤਰੀਕ ਤੇ ਭਜਾ ਕੇ ਖੜਦੀ ਹੈ ਦਸ ਵਜੇ।
ਅੱਛਾ, ਚੌਵੀ ਨੂੰ ਤੁਸੀਂ ਉਹਦੀਆਂ ਚੂੜੀਆਂ ਦੀ ਰਸਮ ਕਰਨੀ ਸੀ ਤੇ ਉਸੇ ਦਿਨ ਉਹ ਕੁੜੀ ਦੂਜੀ ਜਿਹੜੀ ਕੁੜੀ ਭਜਾ ਕੇ ਲੈ ਗਈ ਆ।
ਹਾਂਜੀ। ਦੂਜੀ ਕੁੜੀ ਭਜਾ ਕੇ ਲੈ
ਜਿਹੜੀ ਉਹ ਦੂਜੀ ਕੁੜੀ ਭਜਾ ਕੇ ਲੈ ਗਈ, ਉਹ ਕਿੱਥੋਂ ਰਹਿਣ ਵਾਲੀ ਹੈ?
ਉਹ ਇੱਥੇ ਦੀ ਰਹਿਣ ਵਾਲੀ, ਸਾਡੇ ਗੁਆਂਢ ਹੀ ਆ ਸਾਹਮਣੇ।
ਹੂੰ।
ਮੋਟਰਸਾਈਕਲ ਉਹਦੀ ਮਾਂ ਨੇ ਕਢਾ ਕੇ ਦਿੱਤਾ ਵਾ ਇਸੇ ਕੰਮ ਵਾਸਤੇ ਵੀ ਤੇਰਾ ਵਿਆਹ ਨਹੀਂ ਹੋਣ ਦੇਣਾ, ਤੇ ਮੋਟਰਸਾਈਕਲਾਂ ਦੀ ਸਕੂਟਰੀ ਭੰਨ ਕੇ ਇਹਦੀ ਅੰਦਰ ਲਾਈ, ਸਾਡੇ ਇੱਥੇ ਆਣ ਕੇ ਧਮਕੀਆਂ ਦਿੰਦੀ ਸਕੂਟਰੀ ਤੇ।
ਹੂੰ। ਹੂੰ।
ਅਸੀਂ ਭੰਨ ਕੇ ਅੰਦਰ ਲਾ ਦੀ, ਇਹ ਵਜ੍ਹਾ ਦੇ ਨਾਲ ਉਹਦੀ ਮਾਂ ਨੇ ਡੇਢ ਲੱਖ ਦਾ ਮੋਟਰਸਾਈਕਲ ਲੈ ਦਿੱਤਾ।
ਅੱਛਾ।
ਹਾਂਜੀ।
ਉਹ ਉਹ ਕੁੜੀ ਦਾ ਆਉਣ ਜਾਣ ਪਹਿਲਾਂ ਵੀ ਤੁਹਾਡੇ ਘਰ 'ਚ ਹੈਗਾ ਸੀ?
ਹਾਂਜੀ, ਉਹ ਸਾਡੇ ਘਰ ਰਹਿ ਕੇ ਗਈਆਂ ਸੀ।
ਘਰ
ਸਕੂਲੇ ਜਾਂਦੀਆਂ ਸੀ ਬਾਰ੍ਹਵੀਂ ਚ, ਬਾਰ੍ਹਵੀਂ ਕਲਾਸ ਚ ਸਕੂਲੇ ਜਾਂਦੀਆਂ ਸੀ।
ਅੱਛਾ, ਇਕੱਠੀ ਉਹ ਅਹ, ਪ- ਪੜ੍ਹੀਆਂ ਵਾ, ਉਹਦੇ ਕਰਕੇ ਉਹ ਦੋਵੇਂ ਆਪਸ ਰਿਲੇਸ਼ਨ ਦਾ ਬਣੇ ਹੋਏ ਆ।
ਇਕੱਠੀਆਂ ਹੀ ਜਾਂਦੀਆਂ। ਹਾਂਜੀ ਹਾਂਜੀ।
ਉਹ ਮਾਤਾ ਪਿਤਾ ਨਾਲ ਤੁਸੀਂ ਗੱਲਬਾਤ ਕੀਤੀ ਵੀ ਅਹ, ਸਾਡੀ ਜਿਹੜੀ ਧੀ ਤੇਰੀ ਅਹ, ਕੁੜੀ ਭਜਾ ਕੇ ਲੈ ਗਈ ਆ ਜਾਂ ਮਤਲਬ ਚਲ ਗਈ ਆ, ਕਿਉਂ ਗਈਆਂ, ਜਾਂ ਉਹਨਾਂ ਕੋਈ ਤੁਹਾਨੂੰ ਰਾਬਤਾ ਕੰਮ ਕੀਤਾ ਜਾਂ ਉਹਨਾਂ ਤੁਹਾਨੂੰ?
ਉਹਨਾਂ ਸਾਨੂੰ ਦੱਸਿਆ ਵਾ ਕਿ ਸਾਡੀ ਕੁੜੀ ਤੇ ਇਹਦੇ ਕੁੜੀ ਨੇ ਵਿਆਹ ਕਰਾਉਣਾ ਵਾ ਦੋਵਾਂ ਨੇ, ਤੁਸੀਂ ਵਿਆਹ ਨਹੀਂ ਕਰ ਸਕਦੇ। ਉਹ ਸਾਡੇ ਨਾਲ ਸਹਿਮਤ ਨਹੀਂ ਗਈ, ਉਹ ਸਾਡੇ ਬਰਖਲਾਫ ਆ।
ਵਿਆਹ ਕਿੱਥੇ ਕਰਨਾ ਵਿਆਹ ਕਿੱਥੇ ਕੁੜੀ ਦਾ ਕਰਨਾ ਸੀ?
ਕੁੜੀ ਦਾ ਵਿਆਹ ਅਸੀਂ ਇੱਥੇ ਮਿਲ ਕੇ ਕਰਨਾ ਸੀ ਸ਼ਹਿਰ 'ਚ ਹੀ।
ਹੁਣ ਉਹ ਜਿਹੜੇ ਸਹੁਰੇ ਪਰਿਵਾਰ, ਉਹਨਾਂ ਵੱਲੋਂ ਕੀ ਕਿਹਾ ਗਿਆ?
ਅਸੀਂ ਉਹਨਾਂ ਨੂੰ ਜਵਾਬ ਦੇ ਦਿੱਤਾ।
ਕੀ ਜਵਾਬ ਦਿੱਤਾ?
ਹਾਂਜੀ।
ਤੇ ਦਾਜ ਵਗੈਰਾ ਕੁੜੀ ਦਾ ਵੀ ਇਕੱਠਾ ਕੀਤਾ ਸੀ ਕੋਈ ਜਿਹੜਾ ਦੇਣਾ ਸੀ ਉਹਨਾਂ ਨੂੰ?
ਹਾਂਜੀ ਹਾਂਜੀ, ਕੀਤਾ ਸੀ।
ਜਦੋਂ ਕੁ- ਕੁੜੀ ਘਰੋਂ ਗਈ ਆ ਤੇ ਕੋਈ ਸਮਾਨ ਲੈ ਕੇ ਵੀ ਗਈ ਘਰੋਂ, ਕੋਈ ਪੈਸਾ ਧੇਲਾ ਜਾਂ ਕੋਈ ਗਹਿਣਾ ਗੱਟਾ ਵੀ ਲੈ ਕੇ?
ਪੈਸਾ ਧੇਲਾ ਨਾ ਤੀਹ ਹਜ਼ਾਰ ਰੁਪਇਆ ਕੱਢਿਆ ਸੀ ਮੇਰਾ।
ਤੀਹ ਹਜ਼ਾਰ ਰੁਪਏ ਕੱਢਿਆ।
ਹਾਂਜੀ, ਵਾਲੀਆਂ ਕੰਨੀ ਪਾਈਆਂ, ਕੋਕਾ ਪਾਇਆ ਕੰਨੀ।
ਹੂੰ। ਤੇ ਕੋਈ ਦਾਜ ਵੀ ਲਿਆ ਘਰ ਉਹ ਦੇਣ ਵਾਸਤੇ ਉਹਨੂੰ?
ਹਾਂਜੀ, ਲਿਆ।
ਉੱਦਾਂ ਹੀ ਪਿਆ ਰਹਿ ਗਿਆ?
ਪਿਆਰ।
ਹੁਣ ਇਸ ਸੰਬੰਧੀ ਤੁਸੀਂ ਥਾਣੇ ਦਰਖਾਸਤ ਦਿੱਤੀ, ਉਧਰੋਂ ਕੋਈ ਗੱਲਬਾਤ ਹੋਈ?
ਥਾਣੇ ਚੌਵੀ ਤਰੀਕ ਤੇ ਦਰਖਾਸਤ ਦਿੱਤੀ, ਉਹਨਾਂ ਸਾਡੀ ਕੋਈ ਸੁਣਵਾਈ ਨਹੀਂ ਕੀਤੀ।
ਕੀ ਆਂਦੇ ਕੀ ਉਹ?
ਉਹ ਆਂਦੇ ਅਸੀਂ ਇਹ ਮੈਡਲ 'ਚ ਆ ਨਹੀਂ ਸਕਦੇ, ਇਹ ਮੈਡਲ ਤੁਹਾਡਾ ਹੀ ਹੈ, ਤੁਸੀਂ ਲੱਭੋ।
ਅੱਛਾ।
ਹਾਂਜੀ।
ਇਹ ਕੀਤੀ ਲੱਭਣ ਦੀ ਕੋਸ਼ਿਸ਼ ਕੀਤੀ, ਕਿੱਥੇ ਪਤਾ ਲੱਗਦਾ ਕੋਈ?
ਅਸੀਂ ਕੀਤੀ, ਬੜੀ ਦੂਰ ਤੱਕ ਜਾਂਦੇ ਰਹੇ, ਸਾਨੂੰ ਕਿਤੇ ਨਹੀਂ ਦੱਸ ਪਈ।
ਤੁਹਾਨੂੰ ਕੀ ਸ਼ੱਕ ਹੈ?
ਸਾਨੂੰ ਸ਼ੱਕ ਇਹਦੇ ਰਿਸ਼ਤੇਦਾਰਾਂ ਤੇ ਆ ਸਾਰਿਆਂ ਤੇ, ਵੀ ਇਹ ਆਪਣੇ ਰਿਸ਼ਤੇਦਾਰਾਂ 'ਚ ਇਹਨੇ ਸੇਫਟੀ 'ਚ ਰੱਖੀਆਂ।
ਹੂੰ।
ਇਹਨਾਂ ਨੂੰ ਕੋਈ ਪਰਵਾਹ ਨਹੀਂ।
ਉਹ ਵੀ ਕੁੜੀ ਬਾਲਗ ਆ, ਵੱਡੀ ਉਹ ਵੀ, ਉਹਦੀ ਉਮਰ ਵੀ ਅਹ, ਉਹਦੀ ਉਮਰ ਛੋਟੀ ਹੈ।
ਉਹਦੀ ਉਮਰ ਛੋਟੀ ਆ। ਹਾਂਜੀ।
ਉਹ ਅਠਾਰਾਂ ਸਾਲਾਂ ਦੀ, ਇਹ ਉੱਨੀਆਂ ਸਾਲਾਂ ਦੀ ਹੈ।
ਇਹ ਉੱਨੀ ਸਾਲਾਂ ਦੀ ਆ।
ਹਾਂ।
ਮਤਲਬ ਤੁਹਾਨੂੰ ਪਹਿਲਾਂ ਕੋਈ ਇਹੋ ਜਿਹੀ ਗੱਲਬਾਤ ਲੱਗ ਨਜ਼ਰ ਆਈ ਵੀ ਇਹ ਇਸ ਤਰ੍ਹਾਂ ਇਹ ਮਿਲਦੇ ਆ ਵਰਦੀ?
ਸਾਨੂੰ ਇਹ ਲੱਗਦਾ ਵੀ ਸਹੇਲੀਆਂ ਹੀ ਆ, ਕੁੜੀਆਂ ਹੀ ਆ, ਕੁੜੀਆਂ ਕੀ ਕਰ ਸਕਦੀਆਂ ਵਾ, ਵੀ ਚਲੋ ਕੁੜੀਆਂ ਵਾ, ਰੋਟੀ ਪਾਣੀ ਖਾਂਦੀਆਂ, ਇੱਕੇ ਥਾਂ ਰਹਿੰਦੀਆਂ, ਇੱਕੇ ਥਾਂ ਬਹਿੰਦੀਆਂ, ਕੋਈ ਸ਼ੱਕ ਨਹੀਂ।
ਹੂੰ ਹੂੰ ਤੁਹਾਡੀ ਲੜਕੀ ਨੇ ਤੁਹਾਨੂੰ ਕੋਈ ਗੱਲਬਾਤ ਕੀਤੀ ਵੀ ਮੈਂ ਇਹਨਾਂ ਰਹਿਣਾ ਚਾਹੁੰਦੀ ਜਾਂ ਕੋਈ?
ਸਾਨੂੰ ਨਹੀਂ, ਸਾਨੂੰ ਲੜਕੀ ਨੇ ਨਹੀਂ ਕੋਈ ਗੱਲ ਕੀਤੀ ਉਹਦੀ, ਉਹ ਆਪਣੀ ਮਾਂ ਨਾਲ ਗੱਲ ਕਰਦੀ ਰਹੀ ਹੈ। ਉਹਨੇ ਉਹਦੀ ਮਾਂ ਨੇ ਸਾਨੂੰ ਕੋਈ ਗੱਲ ਨਹੀਂ ਦੱਸੀ।
ਹੂੰ
ਸਾਨੂੰ ਹੁਣ ਪਵੈਂਡ ਦੱਸੇ ਉਹਨੇ ਵੀ ਇਹਨਾਂ ਨੇ ਵਿਆਹ ਕਰਾਉਣਾ ਸੀ ਤੇ ਤੂੰ ਇਹ ਕੀ ਕਰਨ ਲੱਗੀ, ਜਦੋਂ ਥੋੜ੍ਹੇ ਦਿਨ ਰਹਿੰਦੇ ਆ।
ਕੋਈ ਫੋਨ ਫੋਨ ਕੋਈ ਘਰ ਆਇਆ ਜਾਂ ਕੋਈ?
ਸਾਡੇ ਘਰੇ ਨਹੀਂ ਫੋਨ ਆਉਂਦਾ। ਇਹ ਇਨ- ਉਹਦੀ ਕੁੜੀ ਕੋਲ ਫੋਨ ਆ, ਸਾਡੀ ਕੁੜੀ ਕੋਲ ਕੋਈ ਫੋਨ ਨਹੀਂ ਹੈਗਾ।
ਅੱਛਾ, ਅ, ਤਾਂ ਅ, ਸਾਡੇ ਨਾਲ ਲੜਕੀ ਦੀ ਅ, ਮਾਮੀ ਜੀ ਵੀ ਨਾਲ ਮੌਜੂਦ ਆ। ਆਪਾਂ ਗੱਲਬਾਤ ਕਰਕੇ, ਕੋਈ ਜਦੋਂ ਘਰ 'ਚ ਕੋਈ ਗੱਲ ਹੁੰਦੀ ਆ ਤਾਂ ਪਰਿਵਾਰ ਜ਼ਰੂਰ ਪਤਾ ਹੁੰਦਾ ਜਾਂ ਕੋਈ ਨਾ ਕੋਈ ਪਤਾ ਲੱਗਦਾ। ਭੈਣ ਜੀ, ਤੁਹਾਨੂੰ ਕੀ ਲੱਗਦਾ ਵਾ, ਜੇ ਅ, ਬੱਚੀ ਤੁਹਾਡੇ ਘਰ ਰਹਿੰਦੀ ਆ, ਕੋਈ ਗੱਲਬਾਤ ਪਹਿਲਾਂ ਤੁਹਾਨੂੰ ਕੋਈ ਸ਼ੇਅਰ ਕੀਤੀ ਹੋਵੇ, ਤੁਹਾਡੇ ਨਾਲ ਸਾਂਝੀ ਕੀਤੀ ਹੋਵੇ ਵੀ ਮੈਂ ਉਸ ਲੜਕੀ ਨਾਲ ਵਿਆਹ ਕਰਾਉਣਾ ਚਾਹੁੰਦੀ ਹਾਂ, ਮੈਂ ਉਹਨਾਂ ਨਾਲ ਰਹਿਣਾ ਚਾਹੁੰਦੀ ਹਾਂ, ਤਾਂ ਮੈਂ ਭੱਜੀ ਘਰੋਂ?
ਨਹੀਂ, ਸਾਨੂੰ ਇਸ ਬਾਰੇ ਕੋਈ ਨਹੀਂ ਉਹਨੇ ਦੱਸਿਆ। ਸਾਨੂੰ ਅਸੀਂ ਜਦੋਂ ਪੁੱਛਦੇ ਨਹੀਂ, ਸਾਨੂੰ ਕਹਿੰਦੀ ਹੁੰਦੀ ਸੀ ਵੀ ਇਹੋ ਜਿਹੀ ਕੋਈ ਗੱਲਬਾਤ ਨਹੀਂ ਹੈਗੀ ਮੇਰੀ। ਇਸ ਕਰਕੇ ਅਸੀਂ ਫਿਰ ਧੋਖੇ 'ਚ ਹੀ ਰਹਿ ਗਏ ਹਾਂ ਵੀ ਅਸੀਂ ਧੋਖੇ 'ਚ ਹੀ ਮਾਰੇ ਗਏ ਹਾਂ। ਅਸੀਂ ਪੁੱਛਦੇ ਹਾਂ ਜਦੋਂ, ਉਦੋਂ ਸਾਨੂੰ ਸਹੀ ਜਵਾਬ ਨਹੀਂ ਦਿੰਦੀ, ਚੁੱਪ ਹੀ ਰਹਿੰਦੀ ਹੁੰਦੀ ਸੀ ਜ਼ਿਆਦਾਤਰ।
ਕਦੋਂ ਦੀ ਇਹ ਗੱਲ ਲੱਗਦੀ ਜਦੋਂ ਤੁਸੀਂ ਕਹਿੰਦੇ ਪਹਿਲਾਂ ਵੀ ਕੁੜੀ ਪ- ਚਲ ਗਈ ਸੀ, ਉਹ ਕਦੋਂ ਗਈ ਸੀ?
ਉਦੋਂ ਨੌਵੇਂ ਮਹੀਨੇ ਦੀ ਚੌਦਾਂ ਤਰੀਕ ਨੂੰ ਗਈ ਸੀ, ਪੰਦਰਾਂ ਤਰੀਕ ਨੂੰ ਅਸੀਂ ਵਾਪਸ ਲੈ ਆਂਦੀ ਸੀ। ਉਹ ਵੀ ਇਹਨਾਂ ਦੀ ਭੈਣ ਕੋ ਗਈ ਸੀ। ਇਹਨਾਂ ਨੇ ਸਾਨੂੰ ਉਦੋਂ ਦੱਸ ਦਿੱਤਾ ਸੀ ਤੇ ਹੁਣ ਇਹ ਸਾਡੇ ਨਾਲ ਸਹਿਮਤ ਨਹੀਂ ਹੈਗੇ। ਹੁਣ ਇਹ ਸਾਨੂੰ ਦੱਸਦੇ ਨਹੀਂ ਆ ਵੀ ਕਿੱਥੇ ਆ ਕੁੜੀ, ਲੁਕਾਈਆਂ ਇਹਨਾਂ ਨੇ ਹੀ ਆ। ਹਾਂਜੀ, ਇਹਨਾਂ ਦੀ ਸਹਿ ਕਾਰਨ ਇਹਨਾਂ ਦੇ ਪਰਿਵਾਰ ਸਾਰੇ ਨੂੰ ਪਤਾ ਹੈ ਕਿ ਉਹਨਾਂ ਨੇ ਆਪਸ 'ਚ ਰਿਲੇਸ਼ਨ ਬਣਾਏ ਆ, ਉਹਨਾਂ ਨੇ ਇੱਕ ਦੂਜੇ ਦੇ ਨਾਲ ਰਹਿਣ ਦਾ ਕੋਈ ਕੀਤਾ ਹੋਇਆ ਵਾ ਸੰਬੰਧ, ਤਾਂ ਕਰਕੇ ਇਹਨਾਂ ਦੇ ਸਾਰੇ ਪਰਿਵਾਰ ਨੂੰ ਪਤਾ ਹੈ, ਇਹ ਸ਼ਾਮਲ ਹੈ ਸਾਰੇ ਵਿੱਚ।
ਕੀ ਕੀ ਕਾਰਨ ਕੀ ਹੋ ਸਕਦਾ? ਕੀ ਹੂੰ ਕੀ ਲੱਗਦਾ ਕਿ ਜਿਸ ਤਰ੍ਹਾਂ ਤੁਸੀਂ ਦੱਸਦੇ ਪਏ ਵੀ ਇਹ ਆਪਸ ਰਹਿਣਾ ਚਾਹੁੰਦੇ ਆ, ਤੁਸੀਂ ਉਹ ਲੜਕੀ ਦਾ ਵਿਆਹ ਵੀ ਤੁਸੀਂ ਜਿਹੜਾ ਮਿੱਥਿਆ ਹੋਇਆ ਪਿਆ ਸੀ, ਕਿੰਨੀ ਤਰੀਕ ਦਾ ਵਿਆਹ? ਚੌਦਾਂ ਤਰੀਕ ਦਾ ਮਿੱਥਿਆ, ਕਹਿੰਦੇ ਵਿਆਹ ਮਿੱਥਿਆ ਸੀ ਕਿ ਚੌਵੀ ਤਰੀਕ ਦਾ, ਕੀ ਫਿਰ ਵੀ ਕੁੜੀ ਨੂੰ ਉਸ ਨਾਲ ਇੰਨਾ ਕੁ ਰਿਲੇਸ਼ਨ ਬਣ ਗਏ ਜਾਂ ਇੰਨਾ ਕੁ ਉਹਨਾਂ ਪਿਆਰ ਪੈ ਗਿਆ ਵੀ ਉਹ ਛੱਡ ਨਹੀਂ ਸਕਦੀ ਉਹਨੂੰ?
ਚੌਵੀ
ਇਹਦੇ ਬਾਰੇ ਤੇ ਤੁਹਾਨੂੰ ਪਤਾ ਕਿ ਚਲੋ ਫਰੈਂਡ ਤੌਰ ਤੇ ਤੇ ਕੋਈ ਵੀ ਕਹਿ ਸਕਦਾ ਇੱਕ ਦੂਜੇ ਨਾਲ ਬੋਲਚਾਲ ਹੈਗਾ ਕਿਸੇ ਦਾ, ਤੇ ਪਰ ਸਾਨੂੰ ਇਹ ਨਹੀਂ ਪਤਾ ਕਿ ਇਹਨਾਂ ਦੇ ਦਿਲਾਂ 'ਚ ਕੀ ਗੱਲ ਆ।
ਹੂੰ
ਅਗਲੇ ਦੇ ਦਿਲ ਦੇ ਅੰਦਰ ਥੋੜ੍ਹੀ ਤਾਂ ਝਾਕ ਸਕਦੇ ਆਪਾਂ। ਇਹ ਗੱਲ ਆ। ਬਾਹਰੋਂ ਬਾਹਰੋਂ ਤੇ ਸਾਨੂੰ ਕਹਿੰਦੀ ਸੀ ਕਿ ਨਹੀਂ ਅਸੀਂ ਜਾ, ਮੈਂ ਕਿ ਇੱਕ ਦੋ ਵਾਰੀ ਅਸੀਂ ਪੁੱਛਿਆ ਵਾ ਕਿ ਤੂੰ ਉਹਦੇ ਨਾਲ ਜਾਣਾ ਵਾ, ਆਂਦੀ ਨਹੀਂ, ਤੁਸੀਂ ਮੇਰਾ ਵਿਆਹ ਕਰ ਦਿਓ। ਹਾਂਜੀ।
ਮਤਲਬ ਸਹਿਮਤੀ ਨਾਲ ਹੀ ਉਹਦਾ ਵਿਆਹ ਤੁਸੀਂ ਮਿੱਥਿਆ?
ਹਾਂਜੀ, ਸਹਿਮਤੀ ਨਾਲ ਹੀ ਮਿਥਿਆ ਸੀ, ਪਰ ਸਾਨੂੰ ਉਹਨੇ ਇਹ ਨਹੀਂ ਦੱਸਿਆ ਵੀ ਮੈਂ ਇਹਦੇ ਨਾਲ ਜਾਣਾ, ਇਹ ਗੱਲ ਦਾ ਸਾਨੂੰ ਨਹੀਂ ਪਤਾ।
ਹੂੰ ਉਹ ਉਹ ਜਿਹੜੀ ਲੜਕੀ ਦੂਜੀ, ਉਹ ਕਿੱਥੇ ਕੁ ਰਹਿੰਦੀ ਹੈ?
ਹਾਂਜੀ। ਉਹ ਵੀ ਇੱਥੇ ਸਾਡੇ ਲਾਗੇ ਹੀ ਰਹਿੰਦੇ ਆ।
ਮਹੱਲੇ 'ਚ ਹੀ ਰਹਿੰਦੀ ਹੈ।
ਹਾਂਜੀ, ਮੁਹੱਲੇ 'ਚ ਹੀ।
ਪਰ ਇਹ ਬਾਹਰ ਕੁੜੀਆਂ ਕੋਲ ਗੱਲਾਂ ਕਰਦੀਆਂ ਸੀ ਭਈ ਅਸੀਂ ਇਹਨੇ ਭੱਜਣਾ, ਕੁੜੀਆਂ ਸਾਨੂੰ ਬਾਹਰ ਸਹੇਲੀਆਂ ਦੱਸਦੀਆਂ ਸੀ ਵੀ ਭੱਜਣਾ ਇਹਨਾਂ ਨੇ।
ਫਿਰ ਤੁਸੀਂ ਨਿਗਰਾਨੀ ਨਹੀਂ ਕੀਤੀ ਕੁੜੀ ਦੀ ਵੀ ਇਹ 'ਚ?
ਨਿਗਰਾਨੀ ਬੜੀ ਰੱਖੀ ਅਸੀਂ, ਨਿਗਰਾਨੀ ਦੇ ਵਿੱਚ ਵਿੱਚ ਹੀ ਭੱਜ ਗਈ ਹੈ।
ਹਾਂ।
ਰਾਖੀ ਕਰਦਿਆਂ ਕਰਦਿਆਂ ਭੱਜ ਗਈ।
ਹੋਰ ਤੁਹਾਡੇ ਘਰ ਬੱਚੇ ਕਿੰਨੇ ਹੋ?
ਸਾਡੇ ਬੱਚੇ ਇਹੋ ਹੀ ਆ।
ਤੇ ਕੁੜੀ ਇਕੱਲੀ ਇਕੱਲੀ ਹੈ ਘਰ 'ਚ ਪਰਿਵਾਰ 'ਚ?
ਇਹ ਮੈਂ ਕੱਲੀ ਕੱਲੀ, ਮੇਰੀ ਕੱਲੀ ਕੱਲੀ।
ਨਹੀਂ, ਜਿਹੜੀ ਬੇਟੀ ਅਹ, ਘਰੋਂ ਭੱਜੀ ਉਹ ਇਕੱਲੀ ਇਕੱਲੀ?
ਹਾਂਜੀ ਹਾਂ, ਮੇਰੀ ਕੱਲੀ ਕੱਲੀ ਕੁੜੀ।
ਹੁਣ ਹੁਣ ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ?
ਕੋਈ ਅਜੇ ਤੱਕ ਕਾਰਵਾਈ ਨਹੀਂ ਹੋਈ।
ਤੁਸੀਂ ਕੀ ਮੰਗ ਕਰਦੇ, ਕੀ ਹੋਣਾ ਚਾਹੀਦਾ?
ਹਾਂ, ਅਸੀਂ ਮੰਗ ਕਰਦੇ ਸਾਡੀ ਬੇਟੀ ਘਰ ਆ ਜੇ ਸਹੀ ਸਲਾਮਤ।
ਤਾਂ ਇਹ ਉਸ ਲੜਕੀ ਦੇ ਮਾਤਾ ਜੀ ਦੇ ਨਾਲ ਮਾਮੀ ਜੀ ਆ, ਜਿਨ੍ਹਾਂ ਦੀ ਲੜਕੀ ਜਿਹਦਾ ਚੌਵੀ ਜਨਵਰੀ ਨੂੰ ਵਿਆਹ ਮਿੱਥਿਆ ਸੀ, ਲੇਕਿਨ ਉਹ ਆਪਣੀ ਦੋਸਤ ਸਹੇਲੀ ਨਾਲ ਜਿਹੜੀ ਘਰੋਂ ਦੌੜ ਗਈ ਆ। ਪਰਿਵਾਰ ਵੱਲੋਂ ਇਹ ਸ਼ੱਕ ਜ਼ਾਹਿਰ ਕੀਤਾ ਜਾ ਰਿਹਾ ਵੀ ਜਿਹੜੀ ਦੂਜੀ ਕੁੜੀ ਜਿਹੜੀ ਪ- ਲੈ ਗ- ਲੈ ਕੇ ਗਈ ਆ, ਉਹ ਭਜਾ ਕੇ ਲੈ ਗਿਆ, ਕਿਉਂਕਿ ਲੰਬੇ ਸਮੇਂ ਤੋਂ ਇਹਨਾਂ ਦਾ ਜਿਹੜਾ ਆਪਸ ਵਿੱਚ ਪਿਆਰ ਚੱਲਦਾ ਪਿਆ ਸੀ, ਜਿਹਨੂੰ ਅਸੀਂ ਸਮਿਲਿੰਗ ਕਹਿ ਸਕਦੇ ਹਾਂ ਜਾਂ ਉਹਨੂੰ ਹੋਰ ਵੀ ਕੋਈ ਲਫ਼ਜ਼ ਦੇ ਸਕਦੇ ਹਾਂ। ਇਸ ਤਰ੍ਹਾਂ ਦੇ ਰਿਸ਼ਤੇ ਜਿਹੜੇ ਚੱਲਦੇ ਪਏ ਨੇ ਸਮਾਜ ਵਿੱਚ। ਹਾਲਾਂਕਿ ਅਜਿਹੀਆਂ ਚੀਜ਼ਾਂ ਨੂੰ ਕੋਈ ਵੀ ਜਿਹੜੀ ਪਰਿਵਾਰ ਆ ਜਿਹੜੇ ਅਸੀਂ ਦੀ ਨਹੀਂ ਅਹ, ਸਮ- ਸਮਝਦਾ, ਲੇਕਿਨ ਲੜਕੀਆਂ ਵੱਲੋਂ ਇਸ ਤਰ੍ਹਾਂ ਦੀਆਂ ਘਟਨਾਵਾਂ ਜਿਹੜੀਆਂ ਸਾਹਮਣੇ ਆਉਣ ਤੋਂ ਬਾਅਦ ਪਰਿਵਾਰ ਦੇ ਹਾਲਾਤ ਜਿਹੜੇ ਆ ਉਹ ਬਿਲਕੁਲ ਜਿਹੜੇ ਆ ਉਹ ਕਹਿ ਸਕਦੇ ਆ ਵੀ ਹਲਕਾ ਆਪਣੇ ਮਾਯੂਸ ਜਿਹੇ ਨਜ਼ਰ ਆ ਰਹੀ ਆ ਵੀ ਸਾਡੀ ਜਿਹੜੀ ਧੀ ਆ, ਜਿਹਦਾ ਅਸੀਂ ਵਿਆਹ ਮਿੱਥਿਆ ਸੀ ਇੱਕ ਲੜਕੇ ਨਾਲ, ਲੇਕਿਨ ਉਹ ਦੂਜੀ ਲੜਕੀ ਨਾਲ ਘਰੋਂ ਦੌੜ ਗਈ ਆ। ਪੁਲਿਸ ਕੋਲ ਅਪੀਲ ਜ਼ਰੂਰ ਕੀਤੀ ਗਈ ਹੈ, ਦਰਖਾਸਤ ਦਿੱਤੀ ਗਈ ਹੈ, ਹਾਲੇ ਤੱਕ ਪੁਲਿਸ ਵੱਲੋਂ ਕੋਈ ਕਾਰਵਾਈ ਨਹੀਂ ਕੀਤੀ ਗਈ। ਅਸੀਂ ਇਸ ਚੈਨਲ ਦੇ ਮਾਧਿਅਮ ਰਾਹੀਂ ਜਿਹੜੇ ਸਾਡੇ ਵੀਰ ਆ, ਜਿਹੜੀ ਅਸੀਂ ਵੀਡੀਓ ਤੇ ਨਹੀਂ ਸ਼ੇਅਰ ਕਰ ਸਕਦੇ, ਜਾਂ ਉਹ ਜਿਹੜੀ ਲੜਕੀ ਜੇ ਸੁਣਦੀ ਪਈ ਆ ਜਾਂ ਉਹ ਦੇਖਦੀ ਪਈ ਆ, ਉਹਨੂੰ ਜ਼ਰੂਰ ਕਵਾਂਗੇ ਆਪਣੇ ਪਰਿਵਾਰ ਕੋਲ ਪਰਤੇ, ਕਿਉਂਕਿ ਜਿਸ ਤਰ੍ਹਾਂ ਪਰਿਵਾਰ ਦੀਆਂ ਆਸਾਂ ਮੁਰਾਦਾਂ ਵਾ, ਉਹਦੇ ਪੂਰੇ ਖਤਰੇ। ਜਿਹੜਾ ਦਾਜ ਆ ਉਹ ਲੜਕੀ ਦਾ ਉਸੇ ਦਾ ਉਸੇ ਤਰ੍ਹਾਂ ਪਿਆ ਵਾ। ਪਰਿਵਾਰ ਦੱਸਦੇ ਵੀ ਤੀਹ ਹਜ਼ਾਰ ਰੁਪਏ ਦੀ ਜਿਹੜੀ ਨਗਦੀ ਆ ਉਹ ਕੁੜੀ ਲੈ ਕੇ ਗਈ ਆ, ਤੇ ਨਾਲ ਜਿਹੜਾ ਗਹਿਣਾ ਜਿਹੜਾ ਥੋੜ੍ਹਾ ਬਹੁਤਾ ਜਿਹੜਾ ਹੈਗਾ ਸੀ ਉਹ ਵੀ ਨਾਲ ਲੈ ਗਈ ਆ। ਦੂਜੇ ਪਰਿਵਾਰ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਆਖਰ ਉਹ ਜੇ ਕੁਝ ਕਹਿਣਾ ਚਾਹੁੰਦੇ ਕਿ ਨਹੀਂ ਕਹਿਣਾ ਚਾਹੁੰਦੇ। ਤੁਸੀਂ ਦੇਖਦੇ ਰਹੋ Rozana Spokesman ਟੀਵੀ। ਮੈਂ।